ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਆਹ ਗੱਲ ਜਮਾਂ ਧਿਆਨ ਨਾਲ ਸੁਣ ਲਓ ਇੱਕ ਮਿੰਟ ਸਿਰਫ। ਤੁਸੀਂ ਜਦੋਂ YouTube ਦਾ ਚੈਨਲ ਅੱਜ ਬਣਾ ਲਿਆ, ਤੁਸੀਂ ਅੱਜ ਹੀ ਨਾ ਵੀਡੀਓ ਪਾਓ। ਇੱਧਰ ਮੈਂ ਸਕਰੀਨ 'ਤੇ ਲਾਉਣਾ, ਇਸ ਤਰ੍ਹਾਂ ਲਿਖਿਆ ਹੋਵੇਗਾ ਨਾ, ਜਦੋਂ ਮੇਲ ਆ ਗਈ ਤੁਹਾਨੂੰ, ਐਵੇਂ ਲਿਖਿਆ ਗਿਆ ਸਕਰੀਨ 'ਤੇ ਮੈਂ ਲਾ ਦਿੰਦਾ, ਅਤੇ ਇਹ 'ਤੇ ਲਿਖਿਆ ਹੋਊ welcome, ਮਤਲਬ YouTube ਕਹੂਗਾ ਵੀ ਤੁਸੀਂ ਵੀਡੀਓ ਪਾ ਸਕਦੇ ਹੋ, ਉਦੋਂ ਪਾਇਓ। ਅੱਜ ਹੀ ਬਣਾ ਕੇ ਅੱਜ ਹੀ ਨਾ ਪਾਓ, ਕਿਉਂਕਿ ਚੈਨਲ ਨੇ ਵੀ ਉਹਦੇ ਵਿੱਚ ਜਾਣਾ ਹੁੰਦਾ, ਸੈਟਿੰਗ ਹੋਣੀ ਹੁੰਦੀ ਹੈ। ਸਾਰੀਆਂ ਸੈਟਿੰਗਾਂ ਕਰਕੇ ਫੇਰ ਵੀਡੀਓ ਪਾਓ। ਜੇ ਤੁਸੀਂ ਸਾਰੀਆਂ ਸੈਟਿੰਗਾਂ ਕਰਨਾ ਚਾਹੁੰਦੇ ਹੋ ਵੀ ਪਹਿਲਾਂ ਜੇ ਸੈਟਿੰਗਾਂ ਕਰੋਗੇ ਫੇਰ ਹੀ ਮੈਸੇਜ ਆਊਗਾ, ਉਹਦੇ ਵਾਸਤੇ ਇੱਧਰ ਸਕਰੀਨ 'ਤੇ ਜਦੋਂ ਆਹ ਵੀਡੀਓ ਐਂਡ ਹੋ ਗਿਆ, ਉਸ ਤੋਂ ਬਾਅਦ ਉਹ ਵੀਡੀਓ ਚੱਲੂ, ਤੁਸੀਂ ਉਹ ਦੇਖ ਸਕਦੇ ਹੋ। ਅਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਸ ਤਰ੍ਹਾਂ ਦੀਆਂ ਯਾਨੀ ਕਿ ਜਿਵੇਂ ਫੇਸਬੁੱਕ, ਇੰਸਟਾਗ੍ਰਾਮ ਅਤੇ YouTube ਬਾਰੇ ਟਿਪਸ ਤੁਹਾਨੂੰ ਇਹ 'ਤੇ ਮਿਲਦੀਆਂ ਰਹਿਣਗੀਆਂ ਹਰ ਟਾਈਮ, ਕਿਉਂਕਿ ਵੀਡੀਓ ਜਮਾਂ ਟ ਟੋਪ ਦੀਆਂ ਮਿਲਣਗੀਆਂ ਅਤੇ ਅਤੇ ਤੁਹਾਨੂੰ ਐਨ ਪੂਰੀ ਫੁੱਲ ਜਾਣਕਾਰੀ ਹੋਊਗੀ, ਫੇਕ ਕੋਈ ਜਾਣਕਾਰੀ ਨਹੀਂ ਹੋਊਗੀ, ਕਿਵੇਂ ਵੀਡੀਓ ਸਰਚ 'ਚ ਜਾਂਦੀ ਹੈ। ਇਸ ਤਰ੍ਹਾਂ ਮੈਂ ਟਰੈਕਟਰਾਂ ਚੈਨਲ ਬਣਾਇਆ ਸੀ, ਮੰਨ ਲਓ ਮਹੀ ਡੇਢ ਮਹੀਨਾ ਪਹਿਲਾਂ, ਉਹ 'ਤੇ ਦਸ ਹਜ਼ਾਰ ਫੋਲੋਵਰ ਹੋ ਗਏ, ਸਬਸਕ੍ਰਾਈਬ ਹੋ ਗਏ। ਇਸ ਤਰ੍ਹਾਂ ਤੁਸੀਂ ਮਤਲਬ ਕਿ ਤੁਹਾਨੂੰ ਦੱਸੂਗਾ, ਸਰਚ 'ਚ ਵਗ ਜੇ ਨਾ ਜਦੋਂ ਚੀਜ਼, ਉਦੋਂ ਨਾ ਐਟੋਮੈਟਿਕ ਜਦੋਂ ਬੰਦਾ ਕੋਈ ਸਰਚ ਕਰਦਾ ਗਾ, ਉਹ ਮੂਹਰੇ ਆ ਜਾਂਦੀ ਹੈ। ਉਹਦੇ ਨਾਲ ਵੀ ਅੱਧੇ ਤੋਂ ਵੱਧ ਵਿਊ ਆ ਜਾਂਦੇ ਆ, ਫੁੱਲ ਵੀ ਆ ਸਕਦੇ ਆ ਉਹਦੇ ਨਾਲ। ਲੱਖਾਂ ਵਿਊ ਆਏ ਹੋਏ ਆ ਜਿਹੜੇ ਸਰਚ 'ਚ ਜਾਂਦੇ ਆ। ਅਤੇ ਇੰਨਾ ਜ਼ਰੂਰ ਕਰ ਲਿਓ ਜੀ ਤੁਸੀਂ, ਅਤੇ ਆਹ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਅਤੇ ਹੁਣ ਆਹ ਵੀਡੀਓ ਪੂਰੀ ਦੇਖ ਲਓ, ਤੁਹਾਨੂੰ ਸਾਰੀ ਫੁੱਲ ਜਾਣਕਾਰੀ ਆ ਜਾਊ। ਧੰਨਵਾਦ।